ਦੁੱਧ ਸਪਲਾਈ ਤੇ ਵੀ ਹੜਤਾਲ ਦਾ ਅਸਰ ਪੈਂਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ news18 ਤੇ ਵੇਰਕਾ ਦੇ ਜੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ। ਜੀਐਮ ਦਾ ਕਹਿਣਾ ਹੈ ਕਿ ਹੜਤਾਲ ਜੇਕਰ ਜਾਰੀ ਰਹਿੰਦੀ ਹੈ ਤਾਂ ਸਪਲਾਈ ਤੇ ਇਸ ਦਾ ਅਸਰ ਹੋਵੇਗਾ, ਫਿਲਹਾਲ ਕੋਈ ਵੀ ਦਿੱਕਤ ਨਹੀਂ। ਹਾਲਾਂਕਿ ਵੇਰਕਾ ਦੇ ਜੀਐਮ ਦੇ ਲਈ ਕਿਹਾ ਗਿਆ ਕਿ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ, ਪਰ ਜੇ ਇਸੇ ਤਰ੍ਹਾਂ ਹੜਤਾਲ ਜਾਰੀ ਰਹਿੰਦੀ ਹੈ ਤਾਂ ਫਿਰ ਸਪਲਾਈ ਤੇ ਅਸਰ ਹੋ ਸਕਦਾ ਹੈ, ਕਿਉਂਕਿ ਜਦੋਂ ਵੇਰਕਾ ਦੀ ਗੱਲ ਹੁੰਦੀ ਹੈ, ਵੇਰਕਾ ਦੇ ਦੁੱਧ ਦੀ ਗੱਲ ਹੁੰਦੀ ਹੈ, ਤੇ ਪੰਜਾਬ ਭਰ ਦੇ ਵਿੱਚ, ਈਵਨ ਚੰਡੀਗੜ੍ਹ ਦੇ ਵਿੱਚ, ਗੁਆਂਢੀ ਸੂਬਿਆਂ ਦੇ ਵਿੱਚ ਹੀ ਵੇਰਕਾ ਦੁੱਧ ਦੀ ਜਿਹੜੀ ਕਿ ਸਪਲਾਈ ਹੁੰਦੀ ਹੈ। ਪਰ ਜੇਕਰ ਇਸੇ ਤਰ੍ਹਾਂ ਦੀ ਹੜਤਾਲ ਜਾਰੀ ਰਹਿੰਦੀ ਹੈ ਤਾਂ ਫਿਰ ਵੇਰਕਾ ਦੀ ਸਪਲਾਈ ਨੂੰ ਲੈ ਕੇ ਵੀ ਦਿੱਕਤ ਆ ਸਕਦੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਵੇਰਕਾ ਦਾ ਦੁੱਧ ਲੋਕ ਜਿਹੜੀ ਵਰਤੋਂ ਕਰਦੇ ਨੇ। ਖਾਸ ਤੌਰ ਤੇ ਜੇਕਰ ਸ਼ਹਿਰਾਂ ਦੀ ਗੱਲ ਕਰੀਏ ਤਾਂ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਵੇਰਕਾ ਦੇ ਦੁੱਧ ਦੀ ਸਪਲਾਈ ਹੁੰਦੀ ਹੈ, ਤੇ ਇਸ ਦੇ ਵਿਚਾਲੇ ਵੇਰਕਾ ਦੇ ਜੀਐਮ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ news18 ਤੇ ਕਿ ਹੜਤਾਲ ਜੇਕਰ ਜਾਰੀ ਰਹਿੰਦੀ ਹੈ ਤਾਂ ਫਿਰ ਸਪਲਾਈ ਤੇ ਇਸ ਦਾ ਅਸਰ ਹੋਵੇਗਾ, ਫਿਲਹਾਲ ਕੋਈ ਵੀ ਦਿੱਕਤ ਨਹੀਂ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ, ਸਾਫ਼ ਕੀਤਾ ਹੈ ਕਿ ਫਿਲਹਾਲ ਕੋਈ ਵੀ ਦਿੱਕਤ ਨਹੀਂ ਹੈ, ਪਰ ਇਸੇ ਤਰ੍ਹਾਂ ਜੇਕਰ ਹੜਤਾਲ ਜਾਰੀ ਰਹਿੰਦੀ ਹੈ, ਜੇਕਰ ਟਰੱਕ ਆਪਰੇਟਰਾਂ ਦਾ, ਡਰਾਈਵਰਾਂ ਦਾ ਚੱਕਾ ਜਾਮ ਰਹਿੰਦਾ, ਤਾਂ ਫਿਰ ਅਸਰ ਜ਼ਰੂਰ ਸਪਲਾਈ ਤੇ ਹੋ ਸਕਦਾ ਹੈ।
ਇਸ ਤਰ੍ਹਾਂ ਤੁਸੀਂ ਵੇਖਦੇ ਹੋ, ਕਿਉਂਕਿ ਡੇਲੀ ਨੀਡ ਦੀ ਚੀਜ਼ਾਂ ਹੈ, ਜੇ ਆਪਾਂ ਗੱਲ ਕਰੀਏ ਡਾਇਰੀ ਪ੍ਰੋਡਕਟਸ ਨੇ, ਕਿਸ ਤਰ੍ਹਾਂ ਹੁਣ ਤੱਕ ਦੀ ਆਪਣੀ ਗੱਲ ਕਰ ਲਈ, ਅਪਡੇਟ ਕੀ ਹੈ?
ਅ, ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ, ਜਿਹੜੀ ਸਾਡੀ ਪ੍ਰੋਸੈਸਿੰਗ ਹੈ, ਇਹਦੇ ਵਿੱਚ ਤਾਂ ਸਾਡੇ ਕੋਲੇ ਫਿਊਲ ਦੇ ਸਟਾਕਸ ਅਸੀਂ ਮੇਨਟੇਨ ਕਰਕੇ ਰੱਖਦੇ ਹੈਗੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਆਉਣ ਦੀ ਸੰਭਾਵਨਾ ਨਹੀਂ ਹੈਗੀ ਆ।
ਜੀ, ਓਕੇ, ਠੀਕ ਹੈ।
ਲੇਕਿਨ ਜਿਹੜਾ ਸਾਡਾ ਡਿਸਟ੍ਰੀਬਿਊਸ਼ਨ ਨੈਟਵਰਕ ਹੈ, ਕਾਫੀ ਦੂਰ ਤੱਕ ਹਿਮਾਚਲ, ਦਿੱਲੀ ਜਾਂ ਸਾਰਾ ਪੰਜਾਬ ਐਨਸੀਆਰ ਵਿੱਚ ਹੈਗਾ, ਤੇ ਉੱਥੇ ਸਾਡੇ ਡਿਸਟ੍ਰੀਬਿਊਸ਼ਨ 'ਚ ਕੋਈ ਜੇ ਪੈਟਰੋਲ ਦੀ ਕਿੱਲਤ ਆਉਂਦੀ ਹੈ ਤਾਂ ਡੀਜ਼ਲ ਦੀ, ਤਾਂ ਸੰਭਾਵਨਾ ਹੈ ਕਿ ਨੈਟਵਰਕ ਜਿਹੜਾ ਸਾਡਾ ਡਿਸਟ੍ਰੀਬਿਊਸ਼ਨ ਨੈਟਵਰਕ ਆ, ਉਹ ਇਫੈਕਟ ਹੋਵੇ। ਲੇਕਿਨ ਅ, ਜਿਸ ਤਰ੍ਹਾਂ ਸਾਡੇ ਹਾਇਰ ਅਥਾਰਟੀਜ਼ ਟੇਕ ਅਪ ਕਰ ਰਹੀਆਂ ਮੈਟਰ ਨੂੰ, ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜੀ ਡਿਸਟ੍ਰੀਬਿਊਸ਼ਨ ਨੈਟਵਰਕ ਆ ਉਹਨੂੰ ਮੇਨਟੇਨ ਕਰਾਂਗੇ ਔਰ ਲੋਕਾਂ ਨੂੰ ਜਿਹੜਾ ਹੈਗਾ ਸਾਡੀ ਦੁੱਧ ਦੀ ਸਪਲਾਈ ਜਾਂ ਦੁੱਧ ਪਦਾਰਥਾਂ ਦੀ ਜਿਹੜੀ ਸਪਲਾਈ ਹੈ, ਉਹ ਨਿਰਵਿਘਨ ਜਿਹੜੀ ਹੈ ਚਾਲੂ ਰੱਖਣ ਦੀ ਸਾਡੀ ਪੂਰੀ ਕੋਸ਼ਿਸ਼ ਹੈ।
ਤੇ ਸਰ, ਹੁਣ ਤੱਕ ਦੀ ਸਿਚੁਏਸ਼ਨ ਕੀ ਹੈ? ਹੁਣ ਚੱਲ ਰਿਹਾ ਸਹੀ ਅ, ਅ, ਹੁਣ ਤੱਕ ਦੀ ਅਸੀਂ ਗੱਲ ਕਰ?
ਅ, ਬਿਲਕੁਲ ਸਹੀ ਚੱਲ ਰਿਹਾ ਹੁਣ, ਫਿਲਹਾਲ ਠੀਕ ਚੱਲ ਰਿਹਾ ਹੈਗਾ।
ਠੀਕ ਹੈ,
ਤੇ ਜਿਹੜੇ ਸਾਡੇ ਹਾਇਰ ਅਥਾਰਟੀਜ਼ ਨੇ ਗਵਰਨਮੈਂਟ ਲੈਵਲ ਤੇ ਤੱਕ ਵੀ ਸਾਰੀਆਂ ਇਹ ਅਪਰਾਈਜ਼ ਕਰ ਦਿੱਤਾ ਹੈਗਾ ਉਹਨਾਂ ਨੂੰ, ਤੇ they are taking up the action.
ਠੀਕ ਹੈ ਸਰ, ਕਿਉਂਕਿ ਆਪਣਾ ਇਹ ਪਲਾਂਟ ਹੈ, ਸਭ ਤੋਂ ਵੱਡਾ ਪਲਾਂਟ ਹੈ, ਜਿੱਦਾਂ ਤੁਸੀਂ ਦੱਸਿਆ ਦਿੱਲੀ, ਹਿਮਾਚਲ, ਪੂਰਾ ਟਰਾਈ ਸਿਟੀ ਦੇ ਵਿੱਚ ਇਹ ਸਪਲਾਈ ਜਾਂਦੀ ਹੈ, ਕਿਉਂਕਿ ਹਿਮਾਚਲ ਜਿਹੜਾ ਜਾ ਰਹੇ ਆ, ਦਿੱਲੀ ਜਾ ਰਹੇ ਆ, ਉਹਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ, ਹਾਲਾਂਕਿ ਲੋਕਲ 'ਚ ਨਾ ਹੋਵੇ।
ਨਹੀਂ, ਉਸ ਇਸ ਤਰ੍ਹਾਂ ਹੁੰਦਾ ਕਿ ਦੂਰੀ ਜ਼ਿਆਦਾ, ਉਹਨਾਂ ਦਾ ਡੀਜ਼ਲ ਜ਼ਿਆਦਾ ਲੱਗਦਾ, ਤਾਂ ਉਹਨਾਂ ਦੀਆਂ ਜਿਹੜੀਆਂ ਟੈਂਕੀਜ਼ ਹੈਗੀਆਂ ਉਹ ਜਲਦੀ ਖਾਲੀ ਹੋਣ ਦੀ ਸੰਭਾਵਨਾ। ਅਦਰਵਾਈਜ਼ ਅਸੀਂ ਟੇਕ ਅਪ ਕਰ ਰਹੇ ਹੈਗੇ ਆ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਡੀਜ਼ਲ ਜਾਂ ਪੈਟਰੋਲ ਜੋ ਵੀ ਫਿਊਲ ਹੈਗਾ ਉਹ ਅਸੀਂ ਮੇਨਟੇਨ ਰੱਖੀਏ, ਤੇ ਸਪਲਾਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਨਿਰਵਿਘਨ ਸਪਲਾਈ ਜਿਹੜੀ ਹੈਗੀ ਹੈ ਲੋਕਾਂ ਨੂੰ ਦਿੱਤੀ ਜਾਊਗੀ।
ਸਰ, ਪੂਰੀ ਕੋਸ਼ਿਸ਼ ਚੱਲ ਰਹੀ ਹੈ ਤੁਹਾਡੇ ਵੱਲੋਂ ਵੀ ਲਗਾਤਾਰ ਹਾਇਰ ਅਥਾਰਟੀ ਨਾਲ ਗੱਲ ਕਰ ਰਹੇ। ਇੱਕ ਤਾਂ ਹੋ ਗਿਆ ਪੈਟਰੋਲ ਡੀਜ਼ਲ ਦੀ ਗੱਲ, ਦੂਜੇ ਪਾਸੇ ਸਰ ਜਿਹੜੇ ਟਰੱਕਸ ਨਿਕਲ ਰਹੇ ਨੇ ਤੁਹਾਡੇ, ਕਿਉਂਕਿ ਰਸਤੇ 'ਚ ਰੋਕ ਵੀ ਰਹੇ ਨੇ ਜਿਹੜੇ ਡਰਾਈਵਰਸ ਬੈਠੇ ਨੇ, ਉਹਨੂੰ ਲੈ ਕੇ ਵੀ ਕਿਸ ਤਰ੍ਹਾਂ ਦੀ ਕੋਈ ਸ਼ਿਕਾਇਤ ਹਜੇ ਤੱਕ ਤੁਹਾਡੇ ਕੋਲ ਆਈ ਹੋਵੇ?
ਨਹੀਂ, ਹਜੇ ਤੇ ਮੇਰੇ ਕੋਲ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਜਾਂ ਇੱਦਾਂ ਦੀ ਕੋਈ ਮੁਸ਼ਕਲ ਸੰਬੰਧੀ ਮੈਨੂੰ ਜਾਣਕਾਰੀ ਨਹੀਂ ਹੈ, ਕਿਉਂਕਿ ਜਿਹੜੇ ਸਾਡੇ ਦੁੱਧ ਵਾਲੇ ਟੈਂਕਰ ਹੈਗੇ ਨੇ ਇਹ ਤਾਂ ਇੱਕ ਜ਼ਰੂਰੀ ਸੇਵਾਵਾਂ ਵਿੱਚ ਆਉਂਦੇ ਨੇ, ਤਾਂ ਇਹਨਾਂ 'ਚ ਸਾਨੂੰ ਹਜੇ ਤੱਕ ਕੋਈ ਇੱਦਾਂ ਦੀ ਮੁਸ਼ਕਲ ਸਾਨੂੰ ਮੇਰੇ ਧਿਆਨ ਵਿੱਚ ਨਹੀਂ ਆਈ।
ਓਕੇ, ਬਿਲਕੁਲ। ਤੇ ਸਰ ਅਪਰੋਕਸੀਮੇਟਲੀ ਕਿੰਨੇ ਟਰੱਕਸ ਜਿਹੜੇ ਹੈਗੇ ਉਹ ਇੱਥੋਂ ਲੋਡ ਹੋ ਕੇ ਸਾਰੇ ਅੱਗੇ ਜਿਹੜਾ ਕਹਿ ਸਕਦੇ ਹਾਂ?
ਸਰ, ਤਕਰੀਬਨ ਜਿਹੜਾ ਸਾਡਾ ਸੱਤਰ ਅੱਸੀ ਟਰੱਕ ਦੇ ਵਿੱਚ ਸਾਡਾ ਦੁੱਧ ਇੱਥੇ ਆਉਂਦਾ ਹੈਗਾ ਤੇ ਸੌ ਤੋਂ ਡੇਢ ਸੌ ਟਰੱਕ ਜਿਹੜਾ ਹੈਗਾ ਸਾਡਾ ਉਹ ਦੁੱਧ ਜਾਂ ਦੁੱਧ ਪਦਾਰਥ ਲੈ ਕੇ ਉਹ ਮਾਰਕੀਟ ਵਿੱਚ ਜਾਂਦਾ।
ਓਕੇ। ਸੇਖੋਂ ਸਾਹਿਬ, ਜੇਕਰ ਕੱਲ ਤੱਕ ਜਾਂ ਪਰਸੋਂ ਤੱਕ ਜੇਕਰ ਸਟ੍ਰਾਈਕ ਚੱਲਦੀ ਹੈ ਜਾਂ ਇਸ ਤਰ੍ਹਾਂ ਦਾ ਕੋਈ ਸਮਝੌਤਾ ਜਾਂ ਕੋਈ ਨਹੀਂ ਹੁੰਦਾ ਤਾਂ ਦਿੱਕਤਾਂ ਹੋ ਸਕਦੀਆਂ?
ਇਸ ਤਰ੍ਹਾਂ ਡਾਕਟਰ ਸਾਹਿਬ, ਜੇ ਤਾਂ ਪੈਟਰੋਲ ਦੀ ਅਵੇਲੇਬਿਲਟੀ ਜਾਂ ਡੀਜ਼ਲ ਦੀ ਅਵੇਲੇਬਿਲਟੀ ਮਾਰਕੀਟ 'ਚ ਰਹਿੰਦੀ ਹੈਗੀ ਹੈ ਫਿਰ ਤਾਂ ਕੋਈ ਦਿੱਕਤ ਨਹੀਂ ਆਏਗੀ, ਲੇਕਿਨ ਜੇ ਆਪਣਾ ਸੋਰਸ ਤੋਂ ਹੀ ਜੇ ਆਪਾਂ ਨੂੰ ਡੀਜ਼ਲ ਜਾਂ ਪੈਟਰੋਲ ਦੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਨੈਟਵਰਕ 'ਚ ਜਿਹੜੇ ਸਾਡਾ ਡਿਸਟ੍ਰੀਬਿਊਸ਼ਨ 'ਚ ਪ੍ਰੋਬਲਮ ਆਉਣ ਦੀ ਸੰਭਾਵਨਾ ਤਾਂ ਹੋ ਹੀ ਜਾਂਦੀ ਹੈ।
ਓਕੇ, ਬਿਲਕੁਲ। ਉਹਦੇ ਵਾਸਤੇ ਕੁਝ ਪਲੈਨਿੰਗ ਚੱਲ ਰਹੀ ਹੈ ਸਰ ਤੁਹਾਡੀ ਕੋਈ ਹਾਇਰ ਅਥਾਰਟੀ ਦੇ ਨਾਲ?
ਆਹ ਹਾਇਰ ਅਥਾਰਟੀ ਸਾਡੇ ਟੇਕ ਅਪ ਕਰ ਰਹੀ ਕਿ ਘੱਟੋ ਘੱਟ ਇਹ ਐਕਚੁਅਲੀ ਜ਼ਰੂਰੀ ਵਸਤਾਂ ਦੀ ਜਿਹੜੀ ਸੇਵਾਵਾਂ ਹੈਗੀਆਂ ਇਹ ਇਫੈਕਟ ਨਾ ਹੋਣ ਜੀ।
ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਹਾਇਰ ਅਥਾਰਟੀਜ਼ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਪੈਟਰੋਲ ਡੀਜ਼ਲ ਦੀ ਜੇਕਰ ਅਵੇਲੇਬਿਲਿਟੀ ਨਹੀਂ ਹੁੰਦੀ ਤਾਂ ਕਿਤੇ ਨਾ ਕਿਤੇ ਡਿਸਟ੍ਰੀਬਿਊਸ਼ਨ 'ਚ ਪ੍ਰੋਬਲਮ ਆ ਸਕਦੀ ਹੈ। ਲੇਕਿਨ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਲੈਣ ਦੀ ਲੋੜ ਨਹੀਂ ਹੈ, ਚੱਲ ਰਿਹਾ ਕੰਮ ਚੱਲ ਰਿਹਾ ਹੈ, ਲੇਕਿਨ ਡਿਸਟ੍ਰੀਬਿਊਸ਼ਨ ਨੂੰ ਲੈ ਕੇ ਪੈਟਰੋਲ ਡੀਜ਼ਲ ਦੀ ਅਵੇਲੇਬਿਲਿਟੀ ਨੂੰ ਵੇਖਦੇ ਹੋਏ ਇਹ ਚੀਜ਼ਾਂ ਹੋ ਸਕਦੀ ਹੈ। ਜੇਕਰ ਆਉਣ ਵਾਲੇ ਦਿਨਾਂ 'ਚ ਇੱਕ ਦੋ ਦਿਨ ਤੱਕ ਜੇਕਰ ਕੋਈ ਸੋਲੂਸ਼ਨ ਨਹੀਂ ਨਿਕਲਦਾ ਤਾਂ ਪ੍ਰੋਬਲਮ ਆ ਸਕਦੀ ਹੈ, ਲੇਕਿਨ ਹਲੇ ਤੱਕ ਪੂਰਾ ਜਿਹੜਾ ਹੈਗਾ ਕੰਮ ਚੱਲ ਰਿਹਾ ਹੈ, ਟਰੱਕਸ ਦੀ ਅਵੇਲੇਬਿਲਿਟੀ, ਐਕਸਪੋਰਟ, ਇੰਪੋਰਟ ਸਾਰੀ ਚੀਜ਼ਾਂ ਨੂੰ ਲੈ ਕੇ ਕੰਮ ਕੀਤਾ ਜਾ ਰਿਹਾ। ਡੇਢ ਸੌ ਟਰੱਕ ਜਿਹੜੇ ਇੱਥੋਂ ਨਿਕਲਦੇ ਆ।
ਤੋ ਸਾਡੇ ਸਹਿਯੋਗੀ ਮਨੋਜ ਰਾਠੀ ਦੇ ਵੱਲੋਂ ਵੇਰਕਾ ਦੇ ਜੀਐਮ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਨੇ ਕਿਹਾ ਕਿ ਫਿਲਹਾਲ ਤਾਂ ਵੇਰਕੇ ਦੀ ਸਪਲਾਈ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ, ਪਰ ਜੇਕਰ ਇਸੇ ਤਰ੍ਹਾਂ ਹੜਤਾਲ ਜਾਰੀ ਰਹਿੰਦੀ ਹੈ ਜਾਂ ਪੈਟਰੋਲ ਪੰਪਾਂ ਤੇ ਤੇਲ ਪੂਰੀ ਤਰ੍ਹਾਂ ਜੇਕਰ ਖਤਮ ਹੋ ਜਾਂਦਾ ਹੈ ਤਾਂ ਫਿਰ ਜ਼ਰੂਰ ਜਿਹੜੀ ਕਿ ਸਪਲਾਈ ਦੇ ਵਿੱਚ ਦਿੱਕਤ ਆ ਸਕਦੀ ਹੈ, ਸਪਲਾਈ ਚੇਨ ਜ਼ਰੂਰ ਪ੍ਰਭਾਵਿਤ ਹੋ ਸਕਦੀ ਹੈ। ਕਿਉਂਕਿ ਵੇਰਕਾ ਦਾ ਜਿਹੜਾ ਖਾਸ ਤੌਰ ਤੇ ਦੁੱਧ ਦੀ ਜੇਕਰ ਗੱਲ ਕਰੀਏ, ਹਾਲਾਂਕਿ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਨੇ ਵੇਰਕਾ ਦੇ, ਚਾਹੇ ਚਾਹੇ ਉਹ ਲੱਸੀ ਹੈ, ਚਾਹੇ ਉਹ ਦਹੀਂ ਹੈ, ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਕਿ ਵੇਰਕਾ ਦੇ ਵੱਲੋਂ ਤਿਆਰ ਕੀਤੇ ਜਾਂਦੇ ਨੇ, ਪਰ ਦੁੱਧ ਜਿਹੜਾ ਕਿ ਵੱਡੇ ਪੱਧਰ ਤੇ ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ ਜਿਹੜਾ ਕਿ ਸਪਲਾਈ ਹੁੰਦਾ ਹੈ। ਤੇ ਵੇਰਕਾ ਦੇ ਜੀਐਮ ਦੇ ਵੱਲੋਂ news18 punjab ਤੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਫਿਲਹਾਲ ਤਾਂ ਕੋਈ ਦਿੱਕਤ ਨਹੀਂ ਹੈ, ਆਮ ਦੀ ਤਰ੍ਹਾਂ ਜਿਹੜੀ ਕਿ ਸਪਲਾਈ ਚੱਲ ਰਹੀ ਹੈ, ਪਰ ਜੇਕਰ ਹੜਤਾਲ ਲਗਾਤਾਰ ਜਾਰੀ ਰਹਿੰਦੀ ਹੈ ਤਾਂ ਫਿਰ ਜ਼ਰੂਰ ਵੇਰਕਾ ਦੀ ਸਪਲਾਈ ਵੀ ਪ੍ਰਭਾਵਿਤ ਹੋ ਸਕਦੀ ਹੈ। ਸੋ ਵੱਡੇ ਪੱਧਰ ਤੇ ਕਿਉਂਕਿ ਚੱਕਾ ਜਾਮ ਜਿਹੜਾ ਕਿ ਦੇਸ਼ ਭਰ ਦੇ ਵਿੱਚ ਟਰੱਕ ਆਪਰੇਟਰਾਂ ਦੇ ਵੱਲੋਂ ਕੀਤਾ ਗਿਆ, ਉਸ ਦੇ ਨਾਲ ਸਾਫ਼ ਤੌਰ ਤੇ ਆਮ ਜਨਤਾ ਦੀ ਮੁਸ਼ਕਲ ਜਿਹੜੀ ਕਿ ਕਿਤੇ ਨਾ ਕਿਤੇ ਵਧੀ ਹੋਈ ਹੈ, ਕਿਉਂਕਿ ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਕਤਾਰਾਂ ਤੇ ਉਹ ਇੱਕ ਟ੍ਰੈਫਿਕ ਦੀ ਵੀ ਇੱਕ ਕਿਤੇ ਨਾ ਕਿਤੇ ਵੱਡੀ ਸਮੱਸਿਆ ਬਣ ਰਹੀ ਹੈ। ਟ੍ਰੈਫਿਕ ਦੇ ਕਾਰਨ ਕਈ ਕਈ ਲੰਬੇ ਜਾਮ ਵੀ ਜਿਹੜੇ ਕਿ ਉਹ ਸਾਫ਼ ਤੌਰ ਤੇ ਲੱਗੇ ਹੋਏ ਨੇ ਤੇ ਲੋਕਾਂ ਨੂੰ ਵੀ ਕਈ ਕਈ ਘੰਟੇ ਦਾ ਇੰਤਜ਼ਾਰ ਕਰਨਾ ਪੈ ਰਿਹਾ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ।